ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕਿਸਾਨਾਂ ਨੂੰ ਝੋਨੇ ਦੀ ਪਰਾਲੀ ਨਾ ਸਾੜਨ ਦੇ ਹੁਕਮ ਪੰਜਾਬ ਦੇ ਹਰ ਜ਼ਿਲ੍ਹਾ ਪੱਧਰ ਤੇ ਸਬ ਡਿਵੀਜ਼ਨ ਪੱਧਰ ਤੇ ਦਿੱਤੇ ਗਏ ਹਨ, ਜਿਸ ਨੂੰ ਲੈ ਕੇ ਨੰਗਲ ਦੇ ਐਸਡੀਐਮ ਅਨਮਜੋਤ ਕੌਰ ਨੇ ਵੱਖ-ਵੱਖ ਵਿਭਾਗਾਂ ਦੇ ਨਾਲ ਇਸ ਸਬੰਧ ਦੇ ਵਿੱਚ ਮੀਟਿੰਗ ਕਰਕੇ ਕਿਸਾਨਾਂ ਨੂੰ ਜਾਗਰੂਕ ਕਰਨ ਅਤੇ ਪਰਾਲੀ ਨਾ ਸਾੜਨ ਦੀ ਅਪੀਲ ਕੀਤੀ। ਐਸਡੀਐਮ ਨੇ ਕਿਹਾ ਕਿ ਸਬ ਡਿਵੀਜ਼ਨ ਨੰਗਲ ਦੇ ਅਧੀਨ ਆਉਂਦੇ ਸਾਰੇ ਪਿੰਡਾਂ ਦੇ ਕਿਸਾਨਾਂ ਨੇ ਪਿਛਲੇ ਵਰ੍ਹੇ ਵੀ ਪਰਾਲੀ ਨਾ ਸਾੜ ਕੇ ਸੂਬੇ ਭਰ 'ਚ ਦੂਜਾ ਸਥਾਨ ਹਾਸਲ ਕੀਤਾ ਹੈ। ਉੱਥੇ ਹੀ ਆਪਣੀ ਆਉਣ ਵਾਲੀ ਨਸਲਾਂ ਨੂੰ ਵੀ ਸਹੀ ਸੁਨੇਹਾ ਦਿੱਤਾ ਹੈ ਤਾਂ ਕਿ ਅਸੀਂ ਵਾਤਾਵਰਣ ਨੂੰ ਦੂਸ਼ਿਤ ਹੋਣ ਤੋਂ ਬਚਾ ਸਕੀਏ। ਐਸਡੀਐਮ ਨੇ ਕਿਸਾਨਾਂ ਨੂੰ ਜਿੱਥੇ ਵਧਾਈ ਦਿੱਤੀ, ਉੱਥੇ ਉਹਨਾਂ ਦੇ ਪਿਛਲੇ ਵਰ੍ਹੇ ਦੌਰਾਨ ਕੀਤੇ ਗਏ ਵਧੀਆ ਕੰਮਾਂ ਦੀ ਸ਼ਲਾਘਾ ਵੀ ਕੀਤੀ ਅਤੇ ਆਸ ਜਤਾਈ ਕਿ ਇਸੇ ਤਰ੍ਹਾਂ ਇਸ ਸਾਲ ਵੀ ਉਹ ਵਾਤਾਵਰਣ ਨੂੰ ਸ਼ੁੱਧ ਬਣਾਈ ਰੱਖਣ ਵਿੱਚ ਆਪਣਾ ਵਡਮੁੱਲਾ ਯੋਗਦਾਨ ਦੇਣਗੇ। ਇਸ ਦੇ ਨਾਲ ਹੀ ਸੂਬੇ ਭਰ ਵਿੱਚ 15 ਅਕਤੂਬਰ ਨੂੰ ਗ੍ਰਾਮ ਪੰਚਾਇਤੀ ਚੋਣਾਂ ਨੂੰ ਲੈ ਕੇ ਐਸਡੀਐਮ ਅਨਮਜੋਤ ਕੌਰ ਨੇ ਕਿਹਾ ਕਿ ਇਹ ਚੋਣਾਂ ਭਾਰਤੀ ਡੈਮੋਕ੍ਰੇਸੀ ਦਾ ਅਹਿਮ ਅੰਗ ਹਨ। ਉਹਨਾਂ ਕਿਹਾ ਕਿ ਸਾਡੇ ਦੇਸ਼ ਦੀ ਇਹ ਖਾਸੀਅਤ ਹੈ ਕਿ ਜ਼ਮੀਨੀ ਪੱਧਰ ਤੇ ਸਰਕਾਰ ਬਣਦੀ ਹੈ। ਉਹਨਾਂ ਕਿਹਾ ਕਿ ਗ੍ਰਾਮ ਪੰਚਾਇਤ ਆਪਣੇ ਆਪ ਵਿੱਚ ਹੀ ਇੰਡੀਪੈਂਡੈਂਟ ਬਾਡੀ ਹੁੰਦੀ ਹੈ, ਇਸ ਲਈ ਲੋਕਾਂ ਵਿੱਚ ਇਹਨਾਂ ਚੋਣਾਂ ਨੂੰ ਲੈ ਕੇ ਗਹਿਮਾ ਗਹਿਮੀ ਦਾ ਮਾਹੌਲ ਹੈ। ਐਸਡੀਐਮ ਅਨਮਜੋਤ ਕੌਰ ਨੇ ਚੋਣ ਲੜ ਰਹੇ ਅਤੇ ਹਿੱਸਾ ਲੈਣ ਵਾਲਿਆਂ ਨੂੰ ਅਪੀਲ ਕੀਤੀ ਕਿ ਆਪਣੇ ਪਿੰਡ ਦੇ ਵਿਕਾਸ ਨੂੰ ਮੁੱਖ ਰੱਖਦੇ ਹੋਏ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਦਿਆਂ ਇਹਨਾਂ ਚੋਣਾਂ ਨੂੰ ਨਿਰਪੱਖ ਤਰੀਕੇ ਨਾਲ ਕਰਵਾਇਆ ਜਾਵੇ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ, ਉਹ ਸਟਬਲ ਬਰਨਿੰਗ ਜੋ ਹੈ, ਇਸ ਨੂੰ ਰੋਕਣ ਦੇ ਸਬੰਧ ਦੇ ਵਿੱਚ ਰੱਖੀ ਗਈ ਹੈ, ਕਿਉਂਕਿ ਜੋ ਅਸੀਂ ਜਾਣਦੇ ਹਾਂ, ਹੁਣ ਹਾਰਵੈਸਟਿੰਗ ਦਾ ਜਾਂ ਫਸਲਾਂ ਦੀ ਕਟਾਈ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ। ਸੋ ਪਿਛਲੇ ਸਾਲ ਰੋਪੜ ਜ਼ਿਲ੍ਹੇ ਨੇ ਕਾਫੀ ਵਧੀਆ ਪਰਫੋਰਮ ਕੀਤਾ ਸੀ, ਕਾਫੀ ਵਧੀਆ ਕਾਰਗੁਜ਼ਾਰੀ ਰਹੀ ਸੀ। ਸਾਡੇ ਇੱਥੇ ਅੱਗ ਲਗਾਉਣ ਦੇ ਜਿਹੜੇ ਇਨਸੀਡੈਂਟ ਸੀ, ਉਹ ਬਹੁਤ ਘੱਟ ਆਏ ਸੀ। ਸੋ ਸਭ ਤੋਂ ਪਹਿਲਾਂ ਤਾਂ ਮੈਂ ਏਰੀਆ ਦੇ ਜਿਹੜੇ ਕਿਸਾਨ ਨੇ ਤੇ ਲੋਕ ਨੇ, ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ ਤੇ ਉਹਨਾਂ ਨੂੰ ਵਧਾਈ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਇੰਨੀ ਵਧੀਆ ਕਾਰਗੁਜ਼ਾਰੀ ਦਿਖਾਈ ਹੈ। ਆਪਣੀ ਆਉਣ ਵਾਲੀਆਂ ਜਨਰੇਸ਼ਨਸ ਦੇ ਵਾਸਤੇ ਤੇ ਕੁਦਰਤ ਦੇ ਵਾਸਤੇ ਉਹਨਾਂ ਨੇ ਧਿਆਨ ਦੇ ਨਾਲ ਜੋ ਹੈ ਆਪਣਾ ਕੰਮ ਕੀਤਾ ਹੈ। ਤੇ ਨਾਲ ਹੀ ਅੱਜ ਦੀ ਜੋ ਮੀਟਿੰਗ ਹੈ, ਇਸ ਦੇ ਵਿੱਚ ਵੀ ਇਹੀ ਰਿਵਿਊ ਅਸੀਂ ਕਰਾਂਗੇ ਕਿ ਅੱਗੇ ਜੋ ਹੈ ਇਸ ਸੀਜ਼ਨ ਦੇ ਵਿੱਚ ਵੀ ਸਾਡੀ ਇਹ ਵਧੀਆ ਕਾਰਗੁਜ਼ਾਰੀ ਜਾਰੀ ਰਹੇ, ਤੇ ਉਸ ਦੇ ਸੰਬੰਧ 'ਚ ਮੀਟਿੰਗ ਰੱਖੀ ਗਈ ਹੈ।
ਟੀਮਾਂ ਬਣਾਈਆਂ ਗਈਆਂ, ਕੋਈ ਚਲਾਨ ਵੀ ਕੱਟੇ ਜਾਣੇ, ਕੋਈ ਪਾਂਦਾ ਪਾਇਆ ਜਾਂਦਾ ਹੈ ਅੱਗ ਦਾ?
ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਅਸੀਂ ਲੋਕਾਂ ਨੂੰ ਪੋਜ਼ਿਟਿਵਲੀ ਹੀ ਇਹੀ ਬੇਨਤੀ ਕਰਾਂਗੇ ਕਿ ਆਪਣੇ ਆਪ ਆਪਣੀ ਜਿਹੜੀ ਸੂਝ-ਬੂਝ ਦਾ ਇਸਤੇਮਾਲ ਕਰਦੇ ਹੋਏ, ਤੁਹਾਨੂੰ ਅਸੀਂ ਸੁਵਿਧਾਵਾਂ ਵੀ ਪ੍ਰੋਵਾਈਡ ਕਰਵਾ ਰਹੇ ਹਾਂ, ਮਸ਼ੀਨਸ ਵੀ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਗਵਰਨਮੈਂਟ ਵੱਲੋਂ, ਤੇ ਤੁਸੀਂ ਜੋ ਹੈ ਪਰਾਲੀ ਨਾ ਸਾੜੋ। ਪਰ ਉਸ ਦੇ ਬਾਅਦ ਵੀ ਜੇਕਰ ਲੋਕਾਂ ਵੱਲੋਂ, ਕਿਸੇ ਵੱਲੋਂ ਇਹ ਪਰਾਲੀ ਸਾੜਨ ਦਾ ਮਾਮਲਾ ਸਾਹਮਣੇ ਆਉਂਦਾ, ਉਸ ਦੇ ਖਿਲਾਫ ਜੋ ਹੈ ਕਾਰਵਾਈ ਕੀਤੀ ਜਾਏਗੀ, ਚਲਾਨਿੰਗ ਜਾਂ ਰੈੱਡ ਐਂਟਰੀਜ਼, ਜੋ ਵੀ ਸੰਬੰਧਿਤ ਐਕਸ਼ਨ ਨੇ ਉਹ ਲਏ ਜਾਣਗੇ।
ਟੀਮਾਂ ਬਣਾਈਆਂ ਮੈਮ, ਕੋਈ
ਜੀ ਬਿਲਕੁਲ, ਟੀਮਸ ਇਹਦੇ ਵਿੱਚ ਬਣ ਚੁੱਕੀਆਂ ਨੇ। ਕਲਸਟਰ ਆਫੀਸਰਸ, ਨੋਡਲ ਆਫੀਸਰਸ, ਜਿਹੜੀ ਕੋਈ ਰੈੱਡ ਹੌਟਸਪੌਟ ਏਰੀਆਜ਼ ਨੇ, ਉੱਥੇ ਸਪੈਸ਼ਲ ਆਫੀਸਰਸ ਵੀ ਡਿਪਿਊਟ ਕੀਤੇ ਗਏ ਨੇ। ਗ੍ਰਾਮ ਪੰਚਾਇਤ ਦੀਆਂ ਚੋਣਾਂ ਜੋ ਹੈ ਭਾਰਤੀ ਡੈਮੋਕ੍ਰੇਸੀ ਦਾ ਇੱਕ ਬਹੁਤ ਜ਼ਰੂਰੀ ਅੰਗ ਨੇ। ਸਾਡੇ ਦੇਸ਼ ਦੀ ਇਹ ਖਾਸੀਅਤ ਹੈ ਕਿ ਇੱਥੇ ਗਰਾਸ ਰੂਟ ਲੈਵਲ ਸਰਕਾਰ ਬਣਦੀ ਹੈ ਵੀ ਲੋਕਲ ਗਵਰਨਮੈਂਟ ਜੋ ਹੈ ਇੱਕ ਇੰਡੀਪੈਂਡੈਂਟ, ਗ੍ਰਾਮ ਪੰਚਾਇਤ ਆਪਣੇ ਆਪ ਦੇ ਵਿੱਚ ਇੱਕ ਇੰਡੀਪੈਂਡੈਂਟ ਬਾਡੀ ਹੁੰਦੀ ਹੈ। ਇਸ ਲਈ ਇੱਕ ਇਹ ਬਹੁਤ ਹੀ ਪਾਵਰਫੁਲ ਇੰਸਟੀਟਿਊਸ਼ਨ ਹੈ ਤੇ ਬਿਲਕੁਲ ਜਾਇਜ਼ ਹੈ ਕਿ ਇਸ ਦੀ ਚੋਣਾਂ ਨੂੰ ਲੈ ਕੇ ਵੀ ਕਿ ਲੋਕਾਂ ਦੇ ਵਿੱਚ ਗਹਿਮਾ ਗਹਿਮੀ ਹੋਣੀ ਚਾਹੀਦੀ ਹੈ। ਸੋ ਪਰ ਮੈਂ ਸਾਰੀ ਆਪਣੀ ਪੇਂਡੂ ਜਨਤਾ ਨੂੰ, ਜੋ ਵੀ ਇਸ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ, ਜੋ ਵੋਟਾਂ ਦੇਣਗੇ, ਜੋ ਚੋਣਾਂ ਦੇ ਵਿੱਚ ਖੜੇ ਹੋ ਰਹੇ, ਉਹਨਾਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਫ੍ਰੀ ਐਂਡ ਫੇਅਰ ਇਲੈਕਸ਼ਨਸ ਵੱਲ ਤੇ ਲੋਕਾਂ ਦੇ ਵਿਕਾਸ ਵੱਲ, ਸਾਰੇ ਲੋਕਾਂ ਦੀ ਸਮੱਸਿਆਵਾਂ ਵੱਲ, ਸਾਰਿਆਂ ਨੂੰ ਇਕੱਠੇ ਲੈ ਕੇ ਤੁਰਨ ਵੱਲ ਜੋ ਹੈ ਸਾਡਾ ਫੋਕਸ ਹੋਣਾ ਚਾਹੀਦਾ ਹੈ। ਗ੍ਰਾਮ ਪੰਚਾਇਤ ਇੱਕ ਬਹੁਤ ਸਟਰੋਂਗ ਇੰਸਟੀਟਿਊਸ਼ਨ ਹੈ। ਤੁਸੀਂ ਇੱਕ ਬਹੁਤ ਸਟਰੋਂਗ ਇੰਸਟੀਟਿਊਸ਼ਨ ਦੇ ਲਈ ਇਲੈਕਸ਼ਨਸ ਜੋ ਹੈ ਲੜਨ ਜਾ ਰਹੇ ਹੋ। ਸੋ ਇਹ ਤੁਸੀਂ ਆਪਣੀ ਪਾਵਰਸ ਦੇ ਨਾਲ ਰਿਸਪੌਂਸਿਬਿਲਿਟੀਜ਼ ਵੀ ਜ਼ਰੂਰ ਧਿਆਨ 'ਚ ਰਹਿਣੀਆਂ ਚਾਹੀਦੀਆਂ ਨੇ। ਤੇ ਦੂਸਰੀ ਗੱਲ ਇਹ ਕਿ ਜਿਹੜੇ ਪਿੰਡਾਂ ਨੇ ਸਰਬਸੰਮਤੀ ਵੱਲ ਨੂੰ ਆਪਣਾ ਮਨ ਬਣਾਇਆ ਹੋਇਆ ਹੈ, ਉਹਨਾਂ ਨੂੰ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹਾਂਗੀ ਤੇ ਮੇਰੀ ਸਾਰੇ ਲੋਕਾਂ ਨੂੰ ਇਹੀ ਉਮੀਦ ਰਹੇਗੀ ਕਿ ਮੇਰੀ ਤੁਹਾਡੇ ਨਾਲ ਰਿਕੁਐਸਟ ਵੀ ਇਹੀ ਰਹੇਗੀ ਕਿ ਇਕੱਠੇ ਮਿਲ ਕੇ ਜੋ ਸਰਬਸੰਮਤੀ ਨਾਲ ਹੋਏ ਕੰਮ ਦੀ ਕੋਈ ਰੀਸ ਨਹੀਂ ਹੁੰਦੀ ਹੈ। ਸੋ ਜਿਹੜੇ ਪਿੰਡਾਂ ਦੇ ਵਿੱਚ ਅਜਿਹੀ ਸਥਿਤੀ ਹੈ, ਉਹ ਲੋਕ ਜ਼ਰੂਰ ਸਰਬਸੰਮਤੀ ਵੱਲ ਜੋ ਹੈ ਗ੍ਰਾਮ ਪੰਚਾਇਤਾਂ ਬਣਾਉਣ ਦੀ ਆਪਣੀ ਕੋਸ਼ਿਸ਼ ਕਰਨ।